ਸ਼ਾਹਕੋਟ, ਗੁਰਦੀਪ ਪਹਿਲਵਾਨ ਜੀ ਬੇਰਾ। ਇਸੇ ਤਰ੍ਹਾਂ ਵੱਡਾ ਧੰਨਵਾਦ ਕਰਦੇ ਹਾਂ ਜੋਧਾ ਪਹਿਲਵਾਨ ਜੀ ਜਗਰਾਉਂ, ਚਰਨਜੀਤ ਗੋਸਵ ਜੀ ਕੁਸ਼ਤੀ ਖੜਾ ਮਰੌੜ, ਨਾਲੇ ਗੁਰਮੀਤ ਪਹਿਲਵਾਨ ਜੀ ਸਿੱਧਵਾਂ ਬੇਟ। ਸਿੱਧਵਾਂ ਬੇਟ ਦੀ ਧਰਤੀ ਤੇ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਉਂਦੇ ਆ ਔਰ ਬੜੇ ਸਾਊ ਸੁਭਾਅ ਦੇ ਮਾਲਕ ਹੈ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਅੱਜ ਦਾ ਇੱਕ ਕੁਸ਼ਤੀ ਦੰਗਲ ਕਰਵਾਇਆ ਗਿਆ। ਔਰ ਵੱਡਾ ਧੰਨਵਾਦ ਆ ਸਰਦਾਰ ਮਨਜਿੰਦਰ ਸਿੰਘ ਜੀ ਜੰਡੂ ਕੈਨੇਡਾ, ਉਹਨਾਂ ਵੱਲੋਂ ਇਸ ਵਸਾ- ਇਸ ਵੱਡੇ ਕੁਸ਼ਤੀ ਦੰਗਲ ਨੂੰ ਸਰਪ੍ਰਸਤ ਕੀਤਾ ਗਿਆ, ਉਹਨਾਂ ਦਾ ਵੀ ਵੱਡਾ ਧੰਨਵਾਦ ਆ। ਓ ਬੱਲੇ ਬੱਲੇ ਬੱਲੇ, ਆਹੇ ਓ ਬੱਲੇ ਬੱਲੇ ਬੱਲੇ, ਨਹੀਂ ਉਹ ਰੀਸਾਂ ਨੰਗ ਗੱਭਰੂਆਂ ਦੀਆਂ। ਕਹਿੰਦਾ ਰਸ ਅੰਮੀ ਦੀ ਚੂੜੀ ਦਾ, ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਉਂਦੀ ਏ, ਮਾਲਸ਼ ਸੋਢੇ ਤੋਂ ਕਰਵਾਉਂਦਾ। ਉਹ ਪੰਮਿਆਂ ਤੱਕ ਵਿੱਚ ਮੈਦਾਨਾਂ ਦੇ ਮੁੰਡਾ ਵੱਖਰੇ ਜ਼ਹਿਰ ਵਿਖਾਉਂਦਾ। ਉਹ ਪੰਮਿਆਂ ਤੱਕ ਵਿੱਚ ਮੈਦਾਨਾਂ ਦੇ ਮੁੰਡਾ ਵੱਖਰੇ ਜ਼ਹਿਰ ਵਿਖਾਉਂਦਾ। ਦਰਸ਼ਕ ਵੀਰੋ, ਬਾਬਾ ਰਾਮਦੇਵ ਕਹਿੰਦਾ ਹੁੰਦਾ ਵੀ ਤਾੜੀਆਂ ਮਾਰਨ ਨਾਲ ਖੂਨ ਦਾ ਸਰਕਲ ਤੇਜ਼ ਹੋ ਜਾਂਦਾ। ਇੱਕ ਵਾਰ ਲਾਓ ਖਿੱਚ ਕੇ ਤਾੜੀਆਂ ਮੱਲਾਂ ਦੇ ਲਈ। ਆਏ ਹਾਏ ਹਾਏ ਹਾਏ, ਗੁਰਤੇਜ ਪਹਿਲਵਾਨ ਮਰੌੜ ਉੱਪਰਲੇ ਪਾਸੇ ਹੈ ਤੇ ਨੀਚਲੇ ਪਾਸੇ ਸਗਲ ਸਿੱਧਵਾਂ ਬੇਟ। ਕੁਸ਼ਤੀ ਬੜੀ ਪਿਆਰੀ ਹੈ, ਕੁਸ਼ਤੀ ਬੜੀ ਪਿਆਰੀ ਹੈ ਗੱਭਰੂਆਂ ਦਰਮਿਆਨਾ। ਉਹ ਬੱਲੇ ਬੱਲੇ ਬੱਲੇ, ਓਹੋ, ਨਹੀਂ ਉਹ ਰੀਸਾਂ ਨਾ ਗੱਭਰੂਆਂ ਦੀਆਂ। ਸਾਬਾ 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 ਸੋਈ ਕਰੋ ਪ੍ਰਯਾਸ ਮੱਲੋ। ਆਏ ਹਾਏ ਹਾਏ ਹਾਏ, ਲਾਉਦਰ ਸਗਲ ਤੇ ਆਏ ਹਾਏ ਹਾਏ, ਓ ਬੱਲੇ ਬੱਲੇ ਬੱਲੇ। ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਰੀਆਂ, ਉਹ ਜ਼ੋਰ ਜਦੋਂ ਲੱਗ ਜਾਣ ਬਿੱਤੋਂ ਬਾਹਰ ਦੇ, ਉਦੋਂ ਤੋਂ ਹੀ ਆਉਂਦਾ ਨਹੀਂ ਸਵਾਦ ਲੋਕਾਂ ਨੂੰ, ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰਦੇ। ਉਹ ਕੀਤੀ ਹੋਈ ਕਮਿਟਮੈਂਟ ਖੁੱਲੇ ਟਾਈਮ ਦੀ ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ। ਉਹ ਕਰਦਾ ਏ ਤੰਗ ਡੁੰਮ ਸੇੜੀ ਵਾਲਿਆ, ਜਦੋਂ ਰੇਗ ਮਾਰ ਵਾਂਗੂ ਗੋਡਾ ਛਿੱਲੇ ਪਾਉਣ ਨੂੰ। ਉਹ ਕਰਦਾ ਏ ਤੰਗ ਡੁੰਮ ਸੇੜੀ ਵਾਲਿਆ, ਜਦੋਂ ਰੇਗ ਮਾਰ ਵਾਂਗੂ ਗੋਡਾ ਛਿੱਲੇ ਪਾਉਣ ਨੂੰ। ਇੱਕ ਵਾਰ ਫਿਰ ਤੋਂ ਵੱਡਾ ਧੰਨਵਾਦ ਹੈ ਬਹੁਤ ਹੀ ਸਤਿਕਾਰ ਦੇ ਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, ਜਿਨ੍ਹਾਂ ਵੱਲੋਂ ਵੱਡੇ ਮਾਣ ਸਨਮਾਨ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਪੰਜ ਸੌ ਦੇ ਵੱਡੇ ਮਾਣ ਸਨਮਾਨ ਮੇਰੇ ਲਈ ਪੁੱਜੇ ਹੋਏ ਆ। ਪਰ ਸਮੇਂ ਦੀਆਂ ਬਾਤਾਂ ਨੇ, ਕੌਣ ਜਿੱਤੇਗਾ ਕੌਣ ਹਾਰੇਗਾ, ਕੌਣ ਜਿੱਤੇਗਾ ਕੌਣ ਹਾਰੇਗਾ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਵੀ। ਓ ਬੱਲੇ ਬੱਲੇ ਬੱਲੇ, ਆਹੇ ਆਏ ਹਾਏ ਹਾਏ। ਬਾਈ ਦਰਸ਼ਕੋ, ਥੱਲੋਂ ਨਿਕਲਣਾ ਕੋਈ ਸੌਖਾ ਨਹੀਂ। ਇੱਕ ਵਾਰ ਸਗਲ ਲਈ ਲਾਓ ਖਿੱਚ ਕੇ ਤਾੜੀਆਂ। ਆਏ ਹਾਏ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਬਈ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ, ਇਰਾਦਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ। ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ, ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ। ਕਿ ਮੂੰਹ ਦੇ ਉੱਪਰ ਦਿੰਦੇ ਲੋਕ ਹੱਲਾ ਸ਼ੇਰੀਆਂ, ਉਹ ਪਿੱਠ ਪਿੱਛੇ ਕਾਹਲੇ ਹੁੰਦੇ ਥੱਲੇ ਲਾਉਣ ਨੂੰ। ਕਿ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ, ਨੀਲੀ ਸੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ। ਉਹ ਨੀਲੀ ਸੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ। ਸਰਦਾਰ ਮਨਜਿੰਦਰ ਸਿੰਘ ਜੀ ਜੰਡੂ ਕੈਨੇਡਾ।